ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ ਆਪਣੇ ਚੈਨਲ ਤੇ ਸਵਾਗਤ ਹੈ। ਜਿੱਧਰ ਹੋ ਜਾਂਦਾ ਉੱਧਰ ਕੰਮ ਹੋ ਜਾਂਦਾ ਜੀ, ਦੂਜਾ ਅੱਧ ਵਿਚਾਲੇ ਹੀ ਰਹਿ ਜਾਂਦਾ। ਬਹੁਤ ਕੰਮ ਪਏ ਨੇ ਕਰਨ ਵਾਲੇ, ਬਣਦਾ ਪਤਾ ਨਹੀਂ। ਦਸਤਾਨਾ ਪਾਟਿਆ ਪਿਆ, ਕੱਲ੍ਹ ਮੈਨੂੰ ਯਾਦ ਨਹੀਂ ਆਇਆ ਹੈਗਾ। ਚਲੋ। ਪੀ ਲੈ ਪਾਣੀ ਦੀ ਪੀ ਲੈ। ਆ ਜਾ। ਭੱਜਣਾ ਭੁੱਜਣਾ ਨਹੀਂ ਹੈਗਾ। ਇੱਧਰ ਹੋ ਜਾ, ਮੇਰੇ ਚੁੰਨੀਆਂ ਅੱਗੇ ਪਾਟੀਆਂ ਪਈਆਂ ਨੇ, ਤੂੰ ਕਿਉਂ ਖਿੱਚ ਕੇ ਪਾੜੀ ਜਾਂਦੀ ਹੋਰ? ਚੱਲ। ਮੈਂ ਤਾਂ ਦੋਨੋਂ ਹੀ ਰਹਿ ਗਈ, ਤਾਂ ਹੌਲੀ ਜਿਹੀ ਚੱਲੂ ਤਾਂ। ਫੜ। ਫੜ। ਮੇਰਾ ਪਾਣੀ ਨਿਕਲ ਜਾ ਹੁਣ ਮਸ਼ੀਨ ਦਾ। ਕੱਪੜੇ ਪਾਉਣ ਨੂੰ ਮਸ਼ੀਨ ਦਾ ਪਾ ਕੇ।
ਫੇਰ ਕੰਮ ਪੀ ਲੈ ਪਾਣੀ, ਫੇਰ ਨਵਾਉਂਗੀ। ਮੈਂ ਕੱਪੜਿਆਂ ਦਾ ਨਿਬੇੜਦਾ ਕੰਮ। ਆਹ ਤਾਂ ਹਲਕੇ ਜਿਹੇ ਸੀ, ਪਹਿਲਾਂ ਧੋਤੇ। ਲੈ ਪੀ ਲੈ। ਆਪਦਾ ਕੰਮ ਕਰ ਲੈ, ਆਪਾਂ ਤਾਂ ਆਪਦਾ ਕਰ ਲਿਆ।
ਆਪਾਂ ਕਰ ਲਿਆ ਤਾਂ।
ਆਪਾਂ ਬਸ।
ਮੇਰਾ ਤਾਂ ਹੈ ਹੀ ਨਹੀਂ ਕੰਮ ਕੋਈ, ਕੱਖ ਪਾਉਣੇ ਨੇ ਇਕੱਲੇ।
ਉਹ ਜਿਹੜਾ ਝਾੜ ਪਿਆ ਉਹ ਕੱਢ ਆਪਦਾ।
ਕੱਢ ਲੂੰ ਆਪੇ ਮੈਂ ਹੌਲੀ ਹੌਲੀ, ਤੈਨੂੰ ਕੀ।
ਹੌਲੀ ਹੌਲੀ ਜਦੋਂ ਉਧਰ ਜੀਰੀ ਲਾਉਂਗੇ, ਉਧਰ ਝਾੜ ਕੱਢੋਗੇ।
ਹਾਂ ਬਸ ਫਿਰ ਤੈਨੂੰ ਕੀ, ਉਹ ਵੀ ਜੀਰੀ ਵੀ ਅਸੀਂ ਲਾਉਣੀ ਆ, ਝਾੜ ਵੀ ਅਸੀਂ ਕੱਢਣਾ ਹੈ।
ਉਹ ਮੀਂਹ ਆ ਗਿਆ, ਸਿਆਪਾ ਸਾਡੀ ਜਾਨ ਨੂੰ ਛੁੱਟ
ਕਿਉਂ ਆਪਾਂ ਕਾਹਤੋਂ ਸਿਆਪਾ, ਆਪਾਂ ਜਾ ਕੇ ਰੂੜੀ ਤੇ ਮਾਰਾਂਗੇ।
ਹਾਂ, ਕਿਹੜੀ ਰੂੜੀ ਤੇ ਸਿੱਟੇਗੀ? ਕਿਹੜੀ ਰੂੜੀ ਤੇ ਸਿੱਟੇਗੀ?
ਆਹ ਪਈ ਆ ਜਿਹੜੀ।
ਅੱਛਾ।
ਰੇਹ ਪਾਇਆ ਕੋਈ ਥੱਲੇ ਮਾਰਾਂਗੇ।
ਠੀਕ ਹੈ।
ਨਹੀਂ ਵੀ ਖੁੰਬਾਂ ਵਾਲੀਆਂ।
ਖੁੰਬਾਂ ਵੇਚ ਲਾਂਗੇ।
ਖੁੰਬਾਂ ਵਾਲੀਆਂ ਹੋਣਗੀਆਂ ਸਬਜ਼ੀ ਨੂੰ, ਕਣਕ ਤੇ ਭਿੰਡੀ ਵਾਲੀ ਕਣਕ ਹੈ ਨਾ।
ਉਹ ਤਾਂ ਕਰੋ ਤਾਂ ਹੁਣ ਪਾਣੀ ਪਾਉਣਾ।
ਮੈਂ ਕਿਹਾ ਉਹ ਕਣਕ ਦੀ ਧੋਣੀ ਜਿਹੜਾ ਕੱਚਾ ਇੱਕ ਗੱਟਾ ਹੀ ਆ, ਅੱਧਾ ਅੱਧੇ ਦੋ ਬੋਰੀਆਂ ਨੇ। ਤੂੰ ਲਾਉਣੇ ਵਾਲਾ, ਮੈਂ ਉਹ ਧੋ ਆਉਂਦੀ। ਫੇਰ ਲਾਉਂ ਪੋਚੇ।
ਨਾ ਨਾ, ਪੋਚੇ ਨੂੰ ਵਿਆਹ ਕਰਿਆ ਹੋਇਆ।
ਨਾ ਬੁਰੀ, ਪੋਚਾ ਨਹੀਂ ਆਉਂਦਾ।
ਬਾਹਰ ਹੁਣ ਰੇਤਾ ਤੋਂ ਨਹੀਂ ਪਈ ਜਾਂਦਾ।
ਉਹਦੇ ਰੇਤਾ ਉਹ ਹੋ ਜਾਂਦਾ। ਫਿਰ ਤਾਂ ਪਹਿਲਾਂ ਇਹ ਵਧੀਆ ਲੰਘ ਜਾਂਦਾ ਪੋਚੇ।
ਕਣਕ ਨੂੰ ਨਾਲ ਨਾਲ ਲਾ ਹੁੰਦਾ, ਕਣਕ ਧਵਾ ਹੁੰਦਾ ਵੇ।
ਉਹ ਤੇ ਇੱਕ ਗੱਟਾ ਚਲੋ।
ਇਕੱਠੀ ਆ ਬੀਬੀ, ਆਹ ਕੱਢਾਂਗੇ। ਕੱਢ ਕੇ ਇਕੱਠੀ ਇਹ ਚ ਰੇਤਾ ਹੋਇਆ ਵੀ ਧੋਤੀ ਜਾਊ, ਵੀ ਧੋਤੀ ਜਾਊ।
ਇਹ ਚ ਰੇਤਾ ਨਹੀਂ ਹੈਗਾ, ਇਹ ਤਾਂ ਹੋਈ ਆ ਮੱਕੀ ਆ। ਇਹ ਹੁਣ ਖਬਰ ਤੂੰ ਕਿੱਦੇ ਕੱਢੇਂਗਾ ਸੀ।
ਮੈਂ ਸੋਨੀ ਤੋਂ ਮੰਜਾ ਲੋਟ ਕਰਵਾਉਣਾ।
ਆਹ ਪੈਂਟ ਜੀ ਚ ਰੰਗ ਹੀ ਰੰਗ ਨਿਕਲ ਗਿਆ, ਜੀਨ ਦੀ ਪੈਂਟ।
ਉਹ ਚਾਹ ਤਾਂ ਚੰਗਾ ਤੇਰੇ ਪਾਪੇ ਨੇ ਨਿਬੇੜਿਆ ਵੀ ਲੜਨ ਭਿੜਨ ਤੋਂ।
ਕੀ?
ਆ ਵੀ ਨਿਬੇੜ ਦਿੰਦਾ, ਉਹ ਜਿਹੜਾ ਖੇਤ ਝਾੜ ਤੇ ਤੇਰੇ ਪਾਪੇ ਨੇ ਵਧੀਆ ਨਿਬੇੜਿਆ ਸੀ।
ਆਹ ਵੀ ਵੇਚ ਆਉਂਦਾ ਪਾਪਾ ਖੇਤ ਮੰਡੀ ਦਾ।
ਥੱਲੇ ਪਾ ਦਾਂ ਜੀ ਕਣਕ?
ਹੈਂ? ਹੋਰ ਕੀ, ਕੋਠੇ ਤੇ ਪਾਉਣੀ ਆ, ਇਹ ਤੇ ਪਾ ਦੇ।
ਆਏ ਨਹੀਂ, ਪੱਲੀ ਵਿਛਾਵਾਂ ਕਿ ਥੱਲੇ?
ਪੱਲੀ ਵਿਛਾ, ਇਕੱਠੀ ਕਿਵੇਂ ਹੋਊ ਐ?
ਬੇ ਤੇਰੀ ਮਾਸੀ ਤਾਂ
ਪੱਲੀ ਵਿਛਾਵਾਂ ਫਿਰ?
ਮਾਸੀ ਤਾਂ ਸਰਪੰਚਣੀ ਆ, ਉਹਦੀ ਕੀ ਰੀਸ ਕਰੋਗੇ ਤੁਸੀਂ?
ਸਰਪੰਚਣੀ ਵੀ ਆਪਾਂ ਹੀ ਬਣਾਈ ਆ।
ਹਾਂ, ਮਾਰੀ ਜਾਂਦੇ ਗੱਲਾਂ। ਉਹ ਤਾਂ ਕੁਝ ਵੀ ਕਰ ਸਕਦੀ ਐ, ਉਹਦੀ ਕੀ ਰੀਸ ਕਰੋਗੇ ਤੁਸੀਂ?
ਸਾਰਾ ਜ਼ੋਰ ਲੱਗ ਗਿਆ ਸਰਪੰਚਣੀ ਬਣਾਉਂਦੇ ਨੂੰ।
ਲੈ ਦੌਣ ਪਾ ਦੇ।
ਪਾ ਦੌਣ, ਮੈਨੂੰ ਕਿੰਨੇ ਦਿਨਾਂ ਦੀ ਦੌਣ ਮੰਗਾਈ ਨੇ ਤੂੰ? ਹਫਤਾ ਹੋ ਗਿਆ ਦੌਣ ਲਿਆਂਦੀ ਪਈ ਨੂੰ, ਮੇਰੀ ਜਾਨ ਖਾ ਰੱਖੀ ਤੀ, ਪਾਈ ਹੈ ਨਹੀਂ।
ਢਿੱਡ ਦੇ ਮਾਰੇ ਤਾਂ ਫਿਰ।
ਆ ਕੇ ਆਪਾਂ ਹੁਣ ਉਹ ਕਰਾਂਗੇ।
2 ਕੁਇੰਟਲ ਖੇਤ ਦੀ ਆ।
ਆ ਕੇ ਸਾਰੀ ਕੱਢ ਲਿਆਵਾਂਗੇ।
ਕਣਕ ਬਾਹਲੀ ਸਾਫ਼ ਉਹਦਾ 2 ਕੁਇੰਟਲ ਜਿਹੜੀ।
ਨਹੀਂ, ਇਹਨਾਂ ਨੇ ਵੇਚੀ ਐ। ਹੁਣ ਫੇਰ ਵੇਚਤੀ ਹੋਰ 3 ਕਿੱਲਿਆਂ ਦੀ ਕਰਕੇ।
ਅਸੀਂ ਨੇ ਕਿਹੜੀ ਵੇਚੀ ਆ?
ਮੈਂ ਤਾਂ ਦੇਖੀ ਨਹੀਂ, ਕੁਲਦੀਪ ਤਾਂ ਟਰੈਕਟਰ ਲੈ ਕੇ ਤਾਂ ਗਿਆ।
ਉਹ ਟਰੈਕਟਰ ਬਸ ਉਹਨੇ ਉੱਥੋਂ ਖੇਤੋਂ ਐਵੇਂ ਵੀ ਸਿੱਧੀ ਵੇਚਤੀ।
ਲਾਂਗੜੀ ਵੇਚਤਾ ਬਸ ਸਿੱਧਾ।
ਵੀ ਪਾਤਾ।
ਬਸ ਆਹ ਦੋ ਕੁ ਰਹਿ ਗਏ।
ਮੈਂ ਤੂੰ ਦਿਨ ਬਾਹਲੇ ਹੋ ਗਏ ਤੈਨੂੰ ਦੌਣ ਦੌਣ ਕਰਦੀ ਨੂੰ, ਦੌਣ ਪਈ ਹੈ ਨਹੀਂ।
ਫਿਰ ਪਾਈ ਤਾਂ ਜਾਨੀ ਆ।
ਹੈਂ?
ਮੈਥੋਂ ਹੁਣ ਛਿੱਤਰ ਖਾਵੇਂਗਾ।
ਛਿੱਤਰਾਂ ਵਾਲੀ ਗੱਲ ਨਹੀਂ, ਵੀ ਤੂੰ ਮੈਨੂੰ ਕਿੱਦਾਂ ਕਹਿੰਦੀ ਮੈਂ ਹਾਏ ਦੌਣ ਪਾਉਣੀ ਆ, ਹਾਏ ਹਫਤਾ ਤਾਂ ਦੌਣ ਲਿਆਂਦੀ ਪਈ ਨੂੰ ਹੋ ਗਿਆ।
ਵਾਧੂ ਨਾ ਬੋਲ, ਠੀਕ ਆ?
ਹਾਂ।
ਮੈਂ ਵੀ ਅੱਕੀ ਬੈਠੀ।
ਛੱਡ ਕੇ ਭੱਜੂਗੀ।
ਮੈਂ ਵੀ ਅੱਕੀ ਬੈਠੀ।
ਮੈਂ ਕਿਹਾ ਛੱਡ ਕੇ ਭਾਜੂ ਮੈਂ ਤਾਂ।
ਨਾਲ ਤਾਂ ਕੰਮ ਕਰਾਉਂਦੇ, ਨਾਲੇ ਮਾਰਦੇ ਨੇ ਮੈਨੂੰ।
ਕਹਿੰਦੇ ਬੋਰੀਆਂ ਪਾਉਣ ਲਈ ਛੱਡ ਕੇ ਭਾਜੂ।
ਕੱਪੜਾ ਧੋਤਾ, ਝਾੜਤਾ, ਇਹਨੂੰ ਪਤਾ।
ਲੋ ਜੀ, ਆਪਾਂ ਨੇ ਕਣਕ ਧੋ ਦਿੱਤੀ ਆ ਤੇ ਨਹਾਉਣ ਵਾਲੀ ਰਹਿਣੀ ਆ ਬਸ ਕੱਲੀ ਮੈਂ ਹੁਣ। ਉਧਰੋਂ ਫਰਸ਼ ਸਾਫ਼ ਕਰ ਦਿੱਤਾ ਤੇ ਕੁੰਡੀਆਂ ਇੱਕ ਪਾਸੇ ਕਰਤੀ, ਜਦੋਂ ਸੁੱਕ ਗਈ ਉਰੋਂ ਚੱਕੂੰਗੀ। ਇੰਨਾ ਕੁ ਫਰਸ਼ ਇੱਥੇ ਧੋਤਾ, ਇੱਧਰ ਕੁੰਡੀਆਂ ਇੱਕ ਸਾਈਡ ਤੇ ਕਰੀਆਂ ਹੋਈਆਂ, ਜਦੋਂ ਸੁੱਕ ਗਈਆਂ ਉਰੋਂ ਚੱਕ ਕੇ ਫਿਰ ਉਹਨਾਂ ਕੁ ਧੋ ਦੇਵਾਂਗੇ। ਇੱਥੋਂ ਸਫਾਈ ਹੋ ਗਈ ਆ ਤੇ ਅੱਧਾ ਪਾਣੀ ਇੱਧਰ ਕੱਢਿਆ, ਫਿਰ ਪਾਈਪ ਭਰ ਜਾਂਦੀ ਆ ਫਿਰ ਨਹੀਂ ਬਾਹਲੀ। ਤੇ ਕਿ ਉਹਨੇ ਵਿਹੜਾ ਛਿੜਕਿਆ ਗਿਆ, ਮੈਂ ਕਿਹਾ ਚੱਲ ਵਿਹੜਾ ਛਿੜਕਿਆ ਜਾਊ। ਦੋ ਬੋਰੀਆਂ ਕਣਕ ਦੀਆਂ ਤੀਆਂ, ਧੋ ਕੇ ਸੁੱਕਣੀਆਂ ਲਾ ਦਿੱਤੀਆਂ ਨੇਗੀਆਂ। ਕੱਪੜੇ ਲਾਹ ਦਿੱਤੇ ਨੇ, ਦੋ ਮੰਜਿਆਂ ਦੇ ਕੱਪੜੇ ਧੋਤੇ ਨੇਗੇ ਤੇ ਬੀਬੀ ਨੇ। ਤੇ ਮਤਲਬ ਹੁਣ ਕੱਪੜਾ ਲਾਹੁਣ ਵੀ ਲੱਗ ਗਈ। ਰੋਟੀ ਖਾ ਲਈ? ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ ਹਨਾ, 11 ਵੱਜਣ ਵਾਲੇ। ਲੋ ਜੀ, ਬੀਬੀ ਲਾਉਂਦੀ ਐ ਕੱਪੜਾ। ਜਦੋਂ ਫਿਰ ਕੰਮ ਵਿੱਢਣਾ ਹੁੰਦਾ, ਬਸ ਐਂ ਵੇਲਾ ਕੁਵੇਲਾ ਕਰਨਾ ਪੈਂਦਾ ਹਨਾ। ਤੇ ਬੀਬੀ ਲਾਉਂਦੀ ਆ ਮੰਜੇ ਤੇ ਕੱਪੜੇ। ਸਾਡੇ ਨਾ ਮੰਜੇ ਦੌਣ ਟੁੱਟ ਗਈ ਸੀਗੀ, ਹੁਣ ਕੱਲ੍ਹ ਨੇ ਤਾਂ ਦੌਣਾਂ ਲਿਆਂਦੀਆਂ ਨੇ ਤਿੰਨ ਮੰਜਿਆਂ ਦੀਆਂ, ਦੋ ਤਾਂ ਬੁਣਾਂਗੇ ਵੀ ਉਹਨਾਂ 'ਚ ਵੀ ਨਵੀਂ ਪਾ ਲਾਂਗੇ। ਤੇ ਵੀ ਇੱਕ ਇਹ ਮੰਜੇ ਟੁੱਟੀ ਪਈ ਸੀ, ਸਵਾਇਆ ਰੂਪ ਚੜ੍ਹ ਗਿਆ ਮੰਜੇ ਨੂੰ, ਦੌਣ ਟੁੱਟੀ ਪਈ ਸੀਗੀ। ਮਹੀਨਾ ਹੋ ਗਿਆ ਕਹਿਆਂ ਨੂੰ ਸਰਦਾਰ ਜੀ ਨੂੰ, ਹਾਂ ਅੱਜ ਜਾਵਾਂਗੇ, ਹਾਂ ਸਵੇਰ ਜਾਵਾਂਗੇ, ਕੱਲ੍ਹ ਫਿਰ ਹਰ ਕੇ ਕੰਮ ਛੱਡ ਕੇ ਗਏ। ਵੀ ਭੈੜੇ ਲੱਗਦੇ ਨੇ ਹਨਾ, ਮੰਜੇ ਟੁੱਟੇ, ਦੌਣਾਂ ਟੁੱਟੀਆਂ ਦਾ ਗ੍ਰਹਿ ਹੁੰਦਾ ਘਰੇ। ਤੇ ਇੱਕ ਬਸ ਆਹ ਮੰਜਾ ਟੁੱਟਿਆ ਪਿਆ, ਇਹਨੂੰ ਵੀ ਬਸ ਬਿੰਦ ਝੱਟ ਹੀ ਆ, ਇਹਨੂੰ ਵੀ ਕੱਟ ਕੇ ਹੁਣ ਪਾ ਦਾਂਗੇ ਨਵਾਂ ਸੂਤ ਇਹ ਚ ਵੀ। ਮੈਂ ਤਾਂ ਐਂ ਕਹਿੰਦੀ ਜੇ ਸੰਘਿਆਂ ਨਾਲ ਭਰ ਲਈਏ। ਹੈਂ? ਹਾਂ, ਮੈਂ ਨਹਾ ਕੇ ਆਉਣੀ ਆ, ਨਹਾ ਕੇ ਰੋਟੀ ਖਾ ਲਾਂ ਬਸ, ਫੇਰ ਆਪਾਂ ਸੰਘਿਆਂ ਨਾਲ ਬਿੰਦ ਚ ਭਰਿਆ ਜਾਊਗਾ ਨੇ। ਕੁੰਡੀਆਂ ਦਾ ਬਾਹਲਾ ਟਾਈਮ ਲੱਗੂ। ਭਰਨਾ ਤਾਂ ਪਊ। ਵੀ ਐਂ ਵੀ ਕੁੰਡੀਆਂ ਨਾਲ ਇੱਕ ਜਣੀ ਭਰੂਗੀ, ਸੰਘਿਆਂ ਨਾਲ ਦੋ ਜਣੀਆਂ ਭਰ ਕੇ ਬਿੰਦ ਚ ਕੰਮ ਨਿਬੇੜ। ਹੈਂ? ਲੋਟ ਨਹੀਂ ਆਉਂਦਾ। ਚੱਲ ਦੇਖਦੇ ਆ ਫਿਰ ਕਿਵੇਂ ਬਣਦਾ। ਤੇ ਨਿਆਰੀ ਚੱਲਦੀ, ਹਵਾ ਚੱਲਦੀ ਹੈ, ਸਾਡੇ ਤਾਂ ਦੋ ਕੰਬਲ ਪਏ ਨੇ ਧੋਣ ਵਾਲੇ, ਜੇ ਰੇਤਾ ਰਾਵਾ ਜਿਹਾ ਡਿੱਗਣੋਂ ਹਟੇ ਰੀ ਰੂਣ ਜੀ, ਕੱਪੜੇ ਧੋਈਏ। ਆ ਪਿਆ ਸੂਤ ਕੁਛ, ਚਾਰ ਦੇ ਤਾਂ ਅਸੀਂ ਗੋਲੇ ਕਰ ਲਏ। ਆਹ ਕਮਰੇ ਦੀ ਹਜੇ ਮੂੰਹ ਸਿਰ ਕੋਈ ਨਹੀਂ ਬਣਿਆ ਹੈਗਾ। ਤੇ ਹਾਂ, ਮੈਂ ਦਸਤਾਨੇ ਲਿਆਈ ਸੀ, ਬਾਕੀ ਆਹ ਹਜੇ ਧੋਣ ਵਾਲੇ ਨੇ ਕੁਰਸੀ ਤੇ ਕੰਬਲ ਕੁੰਬਲ ਜੀ, ਜੇ ਨੇਰੀ ਹਟੇ ਤਾਂ ਧੋਈਏ। ਨਹਾ ਕੇ ਆਉਣੇ, ਰੋਟੀ ਖਾਣੇ, ਫਿਰ ਦੇਖਦੇ। ਲੋ ਜੀ, 1 ਵੱਜ ਗਿਆ, ਮੰਜਾ ਵੱਢਤਾ। ਹਾਏ, ਦਾਤੀ ਵੀ ਨੀ ਪਰਾਂ ਧਰੀ। ਆ ਸੀ ਕੰਮ ਕਰਕੇ, ਰੈਸਟ ਕਰਕੇ। ਵਧੀਆ ਦਿਨ ਚੜ੍ਹਿਆ ਸੀ, ਕਣਕ ਧੋਤੀ ਹੈ। ਮੰਜੇ ਦੇ ਦੌਣ ਪੈ ਗਈ, ਦੋ ਮੰਜਿਆਂ ਨੇ ਕੱਪੜਾ ਧੋ ਕੇ ਲੱਗ ਗਿਆ। ਤੇ ਇਹ ਮੰਜਾ ਵੱਢਿਆ ਗਿਆ ਕਿਉਂਕਿ ਨਵਾਂ ਬਣ ਜੂ ਆਪਣਾ। ਗੱਲ ਚਾਰ ਚੁਫੇਰੇ ਫੈਲ ਰਹੀ ਹੈ ਜੀ ਹਨਾ, ਨੇਹਾ ਭੈਣ ਦੀ, ਕਿਉਂਕਿ ਉਹਨਾਂ ਨੇ ਸਹੁਰੇ ਪਰਿਵਾਰ ਨੇ ਕਤਲ ਕਰ ਦਿੱਤਾ ਹੈਗਾ ਦਾਜ ਦੇ ਲੋਭੀਆਂ ਨੇ ਹਨਾ। ਧੀਆਂ ਦਾ ਕੋਈ ਹੋਰ, ਧੀਆਂ ਦੀ ਕੋਈ ਔਖ ਨਹੀਂ ਹੁੰਦੀ, ਧੀਆਂ ਦੀ ਬਸ ਇਹੀ ਵੱਡੀ ਔਖ ਹੁੰਦੀ ਹੈ। ਪੜ੍ਹਾਈਆਂ ਵੀ ਜਾਂਦੀਆਂ ਨੇ, ਪਾਲੀਆਂ ਵੀ ਜਾਂਦੀਆਂ ਨੇ, ਤੇ ਵਿਆਹ ਤੋਂ ਬਾਅਦ ਧੀਆਂ ਦੀ ਕਿਸਮਤ ਉਘੜਦੀ ਹੈ ਹਨਾ। ਕੀ ਕਿਹਾ ਵੀ?
ਹੁਣ ਤਾਂ ਖਾਣੇ ਲਵਾ ਲਾਂਗੇ, ਤੈਨੂੰ ਲੋਨ ਚ ਕੱਢ ਦਾ।
ਤੇ ਧੀਆਂ ਦੀ ਕਿਸਮਤ ਕਹਿੰਦੇ ਹੁੰਦੇ ਨੇ ਵਿਆਹ ਤੋਂ ਬਾਅਦ ਉਘੜਦੀ ਹੈ ਹਨਾ। ਜੇ ਚੰਗਾ ਹਮਸਫਰ ਮਿਲ ਜੇ ਤਾਂ ਚੰਗੀ ਜ਼ਿੰਦਗੀ ਲੰਘ ਜਾਂਦੀ ਹੈ, ਜੇ ਕੋਈ ਲੋਭੀ ਮਿਲ ਜੇ ਤਾਂ ਧੀ ਡੁੱਬੀ ਜਾਂਦੀ ਹੈ, ਡੁੱਬੀ ਕੀ ਜਾਂਦੀ ਹੈ, ਮਾਰੀ ਹੋਈ ਜਾਂਦੀ ਹੈ ਹਨਾ। ਤੇ ਚਾਰ ਚੁਫੇਰੇ ਨੇਹਾ ਨੇਹਾ ਹੀ ਹੋ ਰਹੀ ਹੈ ਵਿਚਾਰੀਏ ਤੇ ਹਨਾ। ਬਹੁਤ ਬੁਰਾ ਹਾਲ ਆ ਮਾਂ ਪਿਓ ਦਾ, ਘਰਦਿਆਂ ਦਾ। ਤੇ ਇੱਕ ਪਾਸੇ ਤਾਂ ਕਹੀ ਜਾਂਦੇ ਨੇ ਹਨਾ ਵੀ ਸਾਡੇ ਮੁੰਡਿਆਂ ਨੂੰ ਰਿਸ਼ਤਾ ਕਰਾਓ, ਸਾਨੂੰ ਕਾਸੇ ਦੀ ਲੋੜ ਨਹੀਂ, ਸਾਨੂੰ ਕਾਸੇ ਦੀ ਲੋੜ ਨਹੀਂ। ਇੱਕ ਪਾਸੇ ਦਹੇਜ ਨਾਲ ਬੇਗਾਨੀਆਂ ਧੀਆਂ ਨੂੰ ਮਚਾਇਆ ਵੀ ਜਾਂਦਾ, ਬਹੁਤ ਥਾਈਂ ਮਚਾਈਆਂ ਵੀ ਗਈਆਂ ਨੇ ਤੇ ਮਾਰੀਆਂ ਵੀ ਗਈਆਂ ਨੇ। ਬਸ ਲੋਕਾਂ ਦਾ ਵੀ ਕੁਛ ਸਰੀ ਪਿਆ। ਇਹਦਾ ਮੱਲ ਆਪਾਂ ਫਿਰ ਹੁਣ ਪਾ ਲਾਂਗੇ ਕਿ ਹੋਰ ਕਿ ਇਹੀ ਰੱਖਾਂਗੇ ਵੀ?
ਉਹ ਤਾਂ ਮੱਲ ਵਧੀਆ ਲੱਗਦਾ ਮੈਨੂੰ।
ਉਹ ਤਾਂ ਮੱਲ ਤਾਂ ਉਦੋਂ ਪਾਇਆ ਜਦੋਂ ਆਪਾਂ ਉਧੇੜ ਕੇ ਬੁਣਿਆ, ਇੱਧਰਲੇ ਘਰੇ ਆਇਆ ਔਰ ਉਹ ਪਾਇਆ ਇਹਦਾ ਮੱਲ।
ਆਹ ਖਾਨੇ ਸੋਨੀ ਤੋਂ ਲਵਾਵਾਂਗੇ ਦੁਕਾਨ ਤੇ, ਹੈਂ? ਗੋਲਾ ਗੋਲਾ ਕਰ ਲੈਂਦੇ ਉਹ।
ਲਿਆਈਏ ਗੋਲਾ, ਸਾਨੂੰ ਤਾਂ ਗੋਲਿਆਂ ਦੀ ਉਦੋਂ ਟੈਨਸ਼ਨ ਲੱਗ ਜਾਂਦੀ ਹੈ। ਉਹ ਜੀ ਦਿੱਤਾ ਜਾਂਦਾ ਹੈ। ਉਹ ਨਾ ਪਤਾ ਨਹੀਂ ਕਿਉਂ ਤਿਲਕਣਾ ਕਰਕੇ ਉੱਤੇ ਭੂਰ ਜਿਹਾ ਨਿਕਲ ਜਾਂਦਾ, ਓਨਾ ਨਿਬੜਦਾ ਨਹੀਂ ਹੈ।
ਉਹ ਖਾਨੇ ਪੱਟੀ ਪੁੱਟੀ ਵੱਢ ਕੇ ਲਾ ਦੇ ਮਾਰ ਕੇ।
ਢੋਲੀਆਂ ਸਮਰਾਉਣ ਗਏ ਹੋਏ ਨੇ, ਹਜੇ ਤੱਕ ਆਏ ਹੈ ਨਹੀਂ ਗੇ। ਤੇ ਦੇਖਦੇ ਆਂ ਚਲੋ ਕਦੋਂ ਆਏ ਹੈ ਨਾ। ਹੈਂ?
ਇੱਕ ਪਾਸੇ ਖੜਾ ਕਰ ਦਿੰਦੇ।
ਖੜਾ ਤਾਂ ਕਰ ਦਨੇ ਆ, ਬਸ ਆਹ ਦੌਣ ਜੀ ਤਾਂ ਬੇਕਾਰ ਆ ਹੁਣ।
ਦੇਖਦੇ ਆਂ, ਅੱਗੇ ਰੱਖ ਦਿੰਦੇ ਆ। ਰੱਖ ਦਿੰਦੇ, ਨਵੀਂ ਪਾ ਦਾਂਗੇ। ਕੱਕੜੀ ਜੀ ਹੋਣੀ।
ਸੁੱਟ ਦਾਂਗੇ ਪਰਾਂ। ਕੱਟਰਾ ਮੱਝਾਂ ਸੂਣਗੀਆਂ, ਰੱਸੇ ਰੁੱਸੇ ਪੈ ਜਾਣ। ਬੀਬੀ ਕਹਿੰਦੀ, ਬੋਦੇ ਹੋਏ ਪਏ ਨੇ, ਬੀਬੀ ਕਹਿੰਦੀ। ਆਏਂ ਨਹੀਂ ਪਤਾ, ਸੌ ਅਚਾਰ ਚੂਰ ਪਾਉਣਗੇ, ਮਗਰ ਨਹੀਂ ਬੰਨਣਗੇ।
ਆਹੋ,
ਉਹਦੇ ਡਾਲਿਆਂ ਦੇ ਮਗਰ ਬੰਨਣਗੇ, ਜਦੋਂ ਅਚਾਰ ਪਾਉਣਗੇ, ਉਦੋਂ ਕੰਮ ਆ ਜਾਊਗਾ। ਚਲੋ ਦੇਖੋ, ਕੋਈ ਰੱਸਾ ਤਾਂ ਨਹੀਂ ਮਾੜਾ। ਚਲੋ ਇੰਨੇ ਮੈਂ ਦਾਤੀ ਸਾਂਭ ਆਵਾਂ ਤੇ ਇਹਦੇ ਗੋਲਿਆਂ ਦੇ ਹੁਣ ਬੇਟੇ ਦੇ ਇੱਕ ਇੱਕ ਗੋਲਾ ਹੋਰ ਕਰ ਲੈਣੇ ਆ, ਹਨਾ। ਇਹ ਉਹ ਦੋ ਤਾਂ ਵਾਧੂ ਹੋਣਗੇ, ਦੋ ਨਾ ਕਰਾਂਗੇ ਫਿਰ, ਲੋੜ ਤੋਂ ਕਰ ਲਾਂਗੇ ਓਨਾ ਕੁ, ਹਨਾ। ਚਲੋ ਜੀ, ਫੇਰ ਨਾ ਚਾਹ ਚੂਹ ਪੀਨੇ ਆਂ, ਮੈਂ ਪੁੱਛਦੀ ਆਂ ਸਰਦਾਰ ਜੀ ਨੂੰ ਕਿੰਨਾ ਕੁ ਟਾਈਮ ਲੱਗੂ, ਨਹੀਂ ਆਪਾਂ ਤਾਂ ਕਰਕੇ ਪੀ ਲੈਣੇ ਆਪਦੀ। ਉਹਨਾਂ ਨੂੰ ਪੁੱਛ ਲੈਣੇ ਆ ਕਰਕੇ, ਫੇਰ ਹੀ ਕਰਾਂਗੇ ਗੋਲੇ। ਉਧਰ ਹੀ ਮੈਂ ਰਸੋਈ 'ਚ ਨਾ ਦਾਤੀ ਧਰ ਆਉਂਗੀ ਤੇ ਨਾ ਮੈਂ ਉਹ ਕਰੂੰ। ਪਤਾ ਨਹੀਂ ਪਿੰਡੇ ਤੇ ਮੈਂ ਤੇ ਸਾਰੇ ਤੇ ਖੁਰਕ ਉੱਠ ਖੜੀ, ਪਤਾ ਨਹੀਂ ਕੀ ਗੱਲ। ਚਲੋ ਜੀ, ਆਪਾਂ ਫੋਨ ਫੂਨ ਕਰਕੇ ਪੁੱਛਦੇ ਆਂ, ਨਹੀਂ ਤਾਂ ਚਾਹ ਪੀਨੇ ਆਂ ਸੱਸ ਨੂੰਹਾਂ ਕਰਕੇ। ਨਾ ਮੈਂ ਦਾਤੀ ਨਾ ਮੈਂ ਦੌਣ ਸਾਂਭ ਆਵਾਂ।